ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਅਕਾਲੀ ਦਲ ਦਾ ਆਪਸੀ ਕਾਟੋ ਕਲੇਸ਼, ਸੁਖਬੀਰ ਸਿੰਘ ਬਾਦਲ ਵੱਲੋਂ ਹਾਲੇ ਵੀ ਜੋੜ ਤੋੜ ਲਗਾਏ ਜਾ ਰਹੇ ਨੇ ਕਿ ਫਿਰ ਦੁਬਾਰਾ ਮੈਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਜਾਵੇ। ਸੁਖਬੀਰ ਸਿੰਘ ਬਾਦਲ ਦੇ ਰਸਤੇ ਦੇ ਵਿੱਚ ਜਿਹੜਾ ਵੀ ਕੋਈ ਅੜਿੱਕਾ ਬਣਦਾ ਹੈ, ਉਸ ਨੂੰ ਠੁੱਡਾ ਮਾਰ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਬਾਹਰ ਕਰ ਦਿੱਤਾ ਜਾਂਦਾ ਹੈ। ਜੇਕਰ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਡਰ ਐਜ਼ ਏ ਜਥੇਦਾਰ ਦੀ ਸੇਵਾ ਨਿਭਾ ਰਿਹਾ ਹੁੰਦਾ ਹੈ, ਉਸ ਨੂੰ ਉਸ ਦੇ ਉੱਤੇ ਕੋਈ ਵੱਡੇ ਇਲਜ਼ਾਮ ਲਗਾ ਦਿੱਤੇ ਜਾਂਦੇ ਨੇ। ਇਸ ਤਰ੍ਹਾਂ ਹੀ ਕੀਤਾ ਗਿਆ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ। ਸਿੱਖ ਜਗਤ ਦੇ ਵਿੱਚ ਬੜਾ ਵੱਡਾ ਗੁੱਸਾ ਹੈ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਨੂੰ ਲੈ ਕੇ। ਖਬਰ ਇਹ ਵੀ ਆ ਰਹੀ ਹੈ ਕਿ ਸਿੱਖ ਪੰਥ ਦੇ ਗੁੱਸੇ ਤੋਂ ਡਰ ਗਏ ਨੇ ਡਾਕਟਰ ਦਲਜੀਤ ਸਿੰਘ ਚੀਮਾ। ਡਾਕਟਰ ਦਲਜੀਤ ਚੀਮਾ ਵੀ ਜਿਹੜੇ ਨੇ ਹੁਣ ਖਫਾ ਨੇ ਸੁਖਬੀਰ ਸਿੰਘ ਬਾਦਲ ਤੋਂ ਕਿ ਤੁਹਾਡੀ ਖਾਤਰ ਮੈਨੂੰ ਵਾਰ-ਵਾਰ ਸਿੱਖ ਪੰਥ ਦੇ ਸਾਹਮਣੇ ਝੂਠ ਬੋਲਣਾ ਪੈ ਰਿਹਾ ਹੈ। ਇਧਰ ਹਰਪ੍ਰੀਤ ਸਿੰਘ ਨੂੰ ਲੈ ਕੇ ਸਿੱਖ ਪੰਥਕ ਲੋਕ ਜਿਹੜੇ ਨੇ, ਸਿੱਖ ਪੰਥਕ ਜਥੇਬੰਦੀਆਂ ਨੇ, ਉਹ ਖਿਲਾਫੀਅਤ ਹੋ ਗਈਆਂ ਨੇ, ਖਿਲਾਫ ਖੜੀਆਂ ਹੋ ਗਈਆਂ ਨੇ ਸੁਖਬੀਰ ਸਿੰਘ ਬਾਦਲ ਦੇ। ਲੇਕਿਨ ਇਧਰ ਇੱਕ ਪੋਸਟ ਪਾਈ ਗਈ ਸੀ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਵੱਲੋਂ ਅਸਤੀਫੇ ਦੀ, ਕਿਉਂਕਿ ਸਿੱਖ ਪੰਥ ਕਹਿੰਦਾ ਏ ਕਿ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੌਜੂਦਾ ਜਥੇਦਾਰ Giani Raghbir siingh ਨੂੰ ਆਪਣਾ ਅਸਤੀਫਾ ਸੌਂਪ ਦੇਣਾ ਚਾਹੀਦਾ ਹੈ। ਵਾਰ-ਵਾਰ ਮੀਟਿੰਗ ਮੁਲਤਵੀ ਕੀਤੀ ਜਾ ਰਹੀ ਹੈ ਜਿਹੜੀ ਸੱਤ ਮੈਂਬਰੀ ਕਮੇਟੀ ਬਣੀ ਸੀ, ਯਾਨੀ ਕਿ ਉਸ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉੱਤੇ ਸਿਆਸੀ ਦਬਾਅ ਪਾਇਆ ਜਾ ਰਿਹਾ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਅਠਾਰਾਂ ਲੱਖ ਵੋਟ ਪਈ, ਲੇਕਿਨ ਇਹ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਜਾਂ ਵੀਹਾਂ ਦਿਨਾਂ ਦੇ ਵਿੱਚ ਇਹ ਵੋਟ ਵੱਧ ਕੇ ਪੈਂਤੀ ਜਾਂ ਛੱਤੀ ਲੱਖ ਕਿਵੇਂ ਹੋ ਗਈ? ਯਾਨੀ ਕਿ ਸਤਾਰਾਂ ਲੱਖ ਦਾ ਬੜਾ ਵੱਡਾ ਝੂਠ ਮਾਰਿਆ ਜਾ ਰਿਹਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir siingh ਨੇ ਪਹਿਲਾਂ ਹੀ ਕਿਹਾ ਸੀ ਕਿ ਜੇਕਰ ਅਸਤੀਫਾ ਮਨਜ਼ੂਰ ਕੀਤਾ ਜਾਂਦਾ ਹੈ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ, ਤੇ ਮੈਂ ਵੀ ਆਪਣਾ ਅਸਤੀਫਾ ਦੇਵਾਂਗਾ। ਯਾਨੀ ਕਿ ਕੱਲ੍ਹ ਵੱਡਾ ਫੈਸਲਾ ਹੋਵੇਗਾ। ਸੂਤਰ ਦੱਸਦੇ ਨੇ ਕਿ ਕੱਲ੍ਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir siingh ਆਪਣਾ ਅਸਤੀਫਾ ਜਿਹੜਾ ਹੈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਸੌਂਪਣਗੇ। ਕਿਉਂ? ਕਿਉਂਕਿ ਜਾਗਦੀਆਂ ਜ਼ਮੀਰਾਂ ਵਾਲੇ ਨੇ। ਸਿੱਖ ਪੰਥ ਵੱਲੋਂ ਵੀ ਮੰਗ ਕੀਤੀ ਜਾ ਰਹੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir siingh ਨੂੰ ਲੈ ਕੇ ਕਿ ਤੁਸੀਂ ਵੀ ਆਪਣਾ ਅਸਤੀਫਾ ਦਿਓ। ਵਾਰ-ਵਾਰ ਵਿਰੋਧ ਵੀ ਕੀਤਾ ਜਾ ਰਿਹਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir siingh ਹੋਣਾਂ ਵੱਲੋਂ ਕਿ ਜਿਹੜਾ ਫੈਸਲਾ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਦੇ ਵਿਰੁੱਧ ਲਿਆ ਗਿਆ ਹੈ, ਉਹ ਬਿਲਕੁਲ ਨਿੰਦਣਯੋਗ ਹੈ। ਮੈਂ ਉਸ ਦੀ ਨਿੰਦਿਆ ਕਰਦਾ ਹਾਂ। ਇਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਜਲੀਲ ਨਹੀਂ ਕਰਨਾ ਚਾਹੀਦਾ ਸੀ। ਜੇਕਰ ਉਸ ਦੀਆਂ ਸੇਵਾਵਾਂ ਖੋਹਣੀਆਂ ਚਾਹੀਦੀਆਂ ਖੋਹਣੀਆਂ ਸੀ, ਸੇਵਾਵਾਂ ਤੋਂ ਮੁਕਤ ਕਰਨਾ ਸੀ ਤੇ ਉਹਨਾਂ ਨੂੰ ਵੈਸੇ ਹੀ ਹੱਥ ਖੜ੍ਹਾ ਕਰ ਦਿੰਦੇ, ਲੇਕਿਨ ਅਜਿਹਾ ਬਿਲਕੁਲ ਬਰਦਾਸ਼ਤ ਨਹੀਂ ਹੋਵੇਗਾ। ਸੋਸ਼ਲ ਮੀਡੀਆ ਤੇ ਜਿਹੜੀ ਪੋਸਟ ਪਾਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਸ ਨੂੰ ਲੈ ਕੇ ਕਿਆਸਾਂ ਲਗਾਈਆਂ ਜਾ ਰਹੀਆਂ ਨੇ। ਕੱਲ੍ਹ ਸੋਮਵਾਰ ਨੂੰ ਜਿਵੇਂ ਹੀ ਮੀਟਿੰਗ ਹੁੰਦੀ ਹੈ, ਨਾਲ ਦੀ ਨਾਲ ਹੀ ਜਿਹੜੇ Giani Raghbir siingh ਨੇ, ਉਹਨਾਂ ਵੱਲੋਂ ਵੀ ਆਪਣਾ ਅਸਤੀਫਾ ਜਿਹੜਾ ਹੈ ਸੌਂਪ ਦਿੱਤਾ ਜਾਵੇਗਾ। ਡਰ ਹੈ ਕਿ ਇਸ ਸਿਆਸੀ ਟੋਲੇ ਵੱਲੋਂ ਵਾਰ-ਵਾਰ ਗੁਰੂ ਘਰ ਦੇ ਵਜ਼ੀਰਾਂ ਨੂੰ ਜਲੀਲ ਕੀਤਾ ਜਾ ਰਿਹਾ ਹੈ, ਮਨੰਕਰ ਹੋ ਰਹੇ ਨੇ, ਭਗੌੜੇ ਹੋ ਰਹੇ ਨੇ, ਸਮਰਪਿਤ ਨਹੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ। ਇਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir siingh ਸੂਤਰ ਦੱਸਦੇ ਪਏ ਨੇ ਕਿ ਕੱਲ੍ਹ ਨੂੰ ਉਹ ਆਪਣਾ ਅਸਤੀਫਾ ਦੇ ਸਕਦੇ ਨੇ। ਧੰਨਵਾਦ।